ਵੱਡ ਵਡਾਗੇ ਜਨ ਨਾਨਕ ਨਾਮ ਨਾਮ ਆਧਾਰ ਟੇਕ ਹੈ।
ਲਓ ਜੀ। ਇਹ ਖੂਹ ਆ ਜੀ ਗੁਰੂ ਨਾਨਕ ਦੇਵ ਜੀ ਦੇ ਹੱਥੀਂ ਚਲਾਇਆ ਹੋਇਆ। ਹਾਂਜੀ।
ਅੰਮ੍ਰਿਤ ਜਲ ਨਾਲ ਲੈ ਕੇ ਜਾਣ ਵਾਸਤੇ।
ਅੱਛਾ, ਲੈ ਜਾਣ ਦੇਣਗੇ?
ਹਾਂਜੀ ਹਾਂਜੀ, ਘਰ ਲੈ ਕੇ ਜਾਣ ਵਾਸਤੇ ਲਓ।
ਅੱਛਾ ਅੱਛਾ ਅੱਛਾ, ਚਲੋ ਜਾਂਦਿਆਂ ਲੈ ਜਾਵਾਂਗੇ। ਤੁਸੀਂ ਇੱਥੇ ਦੇ ਮੁਲਾਜ਼ਮ ਹੋ?
ਨਹੀਂ।
ਹਾਂ।
ਅਸੀਂ ਪਾਕਿਸਤਾਨੀ।
ਅੱਛਾ, ਦਰਸ਼ਨ ਕਰਨ ਆਏ ਹੋ?
ਹਾਂਜੀ, ਦਰਸ਼ਨ।
ਤੇ ਇਹ ਫਿਰ ਤੁਹਾਨੂੰ ਵੀ ਇਦਾਂ ਮਿਲਦੇ ਸਾਡੇ ਵਾਂਗ ਹੀ?
ਹਾਂਜੀ, ਸਾਡੇ ਤੋਂ।
ਅੱਛਾ ਅੱਛਾ।
ਇੱਦਾਂ ਹੀ।
ਅਸੀਂ ਉਧਰੋਂ ਆਏ ਨਾ।
ਹੁੰਦੀ ਆ, ਆਈਡੀ ਕਾਰਡ ਦੀਆਂ ਤਸਵੀਰਾਂ ਬਣਦੀਆਂ ਨੇ।
ਅੱਛਾ, ਸਾਰਾ ਕੁਝ ਉਤਰਾ ਹੀ।
ਫੇਰ ਤਾਂ ਲੈ ਕੇ ਆਉਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਕਿੱਥੇ ਦੀ ਆ ਆ ਜਿਹੜਾ?
ਇਹ ਨਹੀਂ ਆਈਡੀਆ ਸਾਨੂੰ ਇਹ ਕਿੱਥੋਂ ਦੀ ਹੈ।
ਅੱਛਾ।
ਇਹ ਮੈਨੂੰ ਲੱਗਦਾ ਨਨਕਾਣਾ ਸਾਹਿਬ ਦੀ ਹੈ। ਹਸਨ ਅਬਦਾਲ ਦੀ। ਠੀਕ ਹੈ। ਹਸਨ ਅਬਦਾਲ।
ਹਸਨ ਅਬਦਾ ਹਸਨ ਅਬਦਾਲ।
ਹਾਂਜੀ, ਹਸਨ।
ਇੱਥੇ ਕੀ ਹੋਇਆ ਸੀ?
ਇਹ ਵੀ ਤੁਹਾਡੇ ਹੀ ਹੈ, ਸਿੱਖਾਂ ਦਾ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇੱਕ ਚਸ਼ਮਾ।
ਹਾਂ, ਠੀਕ ਹੈ। ਵਾਹ ਜੀ ਵਾਹ।
ਕਿਧਰ?
ਸਿਆਲਕੋਟ ਦੇ।
ਜੀ ਜੀ।
ਤੁਸੀਂ ਆਪਣੇ ਨਾਮ ਦੱਸ ਦਿਓ।
ਮੇਰਾ ਨਾਮ ਤੌਕੀਰ ਅੱਬਾਸ ਹੈ।
ਹਾਂਜੀ?
ਤੌਕੀਰ ਅੱਬਾਸ।
ਯਕੀਰ?
ਤੌਕੀਰ, ਤੌਕੀਰ। ਤੌਕੀਰ ਅੱਬਾਸ।
ਜੀ।
ਹਾਂਜੀ, ਤੁਹਾਡਾ?
ਮੇਰਾ ਨਾਂ ਅਲੀ ਰਜ਼ਾ।
ਹਾਂਜੀ,
ਅਲੀ ਰਜ਼ਾ।
ਅਲੀ ਰਜ਼ਾ।
ਅਲੀ ਰਜਾ।
ਹਾਂਜੀ।
ਤੁਹਾਡਾ?
ਖਿਜ਼ਰ ਹੁਸੈਨ।
ਹਿਜਰ ਹੁਸੈਨ, ਠੀਕ ਹੈ।
ਜੀ।
ਮੇਰਾ ਨਾਮ ਸੁਖਬੀਰ ਸਿੰਘ ਆ।
ਮਾਸ਼ਾਅੱਲਾ।
ਚਲੋ ਆਓ ਬਾਹਰ ਚੱਲਦੇ
ਆਜਾ ਚੱਲਦੇ ਆਜਾ।
ਚਲੋ।
ਹਾਂ।
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ, ਸਾਰਾ ਕਿਰਪਾ।
ਸੁਣਾਓ ਕੰਮ ਸ਼ੰਮ?
ਕੰਮ ਸ਼ਾਮ ਠੀਕ ਆ, ਖੇਤੀਬਾੜੀ।
ਸਹੀ।
ਆਪ ਕੀ ਕਰਦੇ?
ਫੈਕਟਰੀ।
ਤੁਸੀਂ ਪੜ੍ਹਦੇ ਕਿ ਫੈਕਟਰੀ ਆਪਣੀ?
ਫੈਕਟਰੀ ਫੈਕਟਰੀ ਕਾਰੋਬਾਰ। ਨਹੀਂ, ਕੰਮ ਫੈਕਟਰੀ ਕਰੀ।
ਹਾਂ, ਫੈਕਟਰੀ ਕੇ ਲਈ ਕੰਮ।
ਇਹ ਮੇਰੇ ਨਾਲ ਦੋਸਤ ਨੇ।
ਅੱਛਾ ਅੱਛਾ, ਤਿੰਨੋਂ ਫੈਕਟਰੀ 'ਚ ਕੰਮ ਕਰਦੇ?
ਆਪਾਂ ਦੋਵੇਂ ਤਿੰਨੇ ਇਕੱਠੇ ਕੰਮ
ਜੀ ਜੀ।
ਤੁਸੀਂ ਲਾਗੇ ਹੋ, ਜਿਹੜੀ ਤੁਹਾਡੀ ਆਵਾਜ਼ ਜਿਹੜੀ ਹੈ ਨਾ ਵਿੱਚ ਆ ਜੂਗੀ ਆ ਮਾਈਕ।
ਕਰਦੇ ਆ। ਆਪਾਂ ਤਿੰਨੇ ਇਕੱਠੇ ਕੰਮ ਕਰਦੇ ਆ ਉੱਥੇ।
ਇਕੱਠੇ ਕੰਮ ਕਰਦੇ ਅੱਜ ਕਿਵੇਂ ਵਿਚਾਰ ਬਣ ਗਿਆ?
ਆਪਾਂ ਤਿੰਨੇ ਕੰਮ ਕਰ ਕਰਦੇ ਆ। ਬਸ ਮੂਡ ਬਣ ਗਿਆ ਈਦ ਦਾ।
ਅੱਛਾ,
ਆ ਚੱਲ ਟੂਰ ਕਰਦੇ
ਛੁੱਟੀ ਮਿਲੀ।
ਵੇਖੋ, ਇਹ ਮੈਂ ਪਹਿਲੀ ਵਾਰ ਆਇਆ, ਪਹਿਲੀ ਵਾਰ ਇਹ ਲਹਿੰਦੇ ਪੰਜਾਬ 'ਚ ਪੈਰ ਰੱਖਿਆ ਤੇ ਇਹ ਅਪ- ਕਿੰਨਾ ਵਧੀਆ ਸੰਯੋਗ ਹੈ ਕਿ ਕੱਲ ਈਦ ਸੀਗੀ ਤੇ ਕੱਲ ਨੂੰ ਵਿਸਾਖੀ ਆ,
ਟੂਰ ਕਰਦੇ। ਜੀ ਜੀ, ਅਸੀਂ ਵੀ। ਮਾਸ਼ਾਅੱਲਾ। ਜੀ ਜੀ, ਬਿਲਕੁਲ ਬਿਲਕੁਲ।
ਜੀ ਜੀ।
ਜੀ ਜੀ, ਬਿਲਕੁਲ।
ਤੇ ਇਸ ਕਰਕੇ ਦੋਵੇਂ ਦਿਨ ਵਧੀਆ ਵਾ ਤੇ ਵਿਚਕਾਰਲਾ ਦਿਨ ਮਿਲਿਆ,
ਹਾਂਜੀ।
ਬਿਲਕੁਲ।
ਵੀਹ ਦਿਨ ਪਹਿਲਾਂ ਮਿਲਿਆ ਸੀਗਾ।
ਜੀ ਜੀ।
ਸਹੀ।
ਹਾਂ, ਤੇ ਇਹ ਵੀਰ ਮਿਲ ਪਏ ਤੇ ਇਹਨਾਂ ਨੇ ਕਿਹਾ ਕਿ ਫੋਟੋ ਲਵਾਉਣੀ ਆ।
ਲੰਗਰ ਤੋਂ ਇੱਧਰ ਨੂੰ ਆ ਕੇ ਮੈਂ ਕਿਹਾ ਥੋੜਾ ਵੇਖ ਲਈਏ ਜਿੱਥੋਂ ਕੁ ਤੱਕ ਜਾਇਆ ਜਾਂਦਾ। ਉਹ ਅੱਗੇ ਤਾਰ ਲੱਗੀ ਆ, ਬਸ ਇੱਥੋਂ ਤੱਕ ਹੀ ਆਪਾਂ ਜਾ ਸਕਦੇ ਹਾਂ। ਇਸ ਕੰਧ ਦੇ ਪਾਰ ਆ ਕੋਈ ਕਿੱਲਾ ਕੁ ਅੱਗੇ, ਉਸ ਤੋਂ ਅਗਾੜੀ ਫੌਜੀ ਆ। ਇਹ ਯਾਤਰੂਆਂ ਵਾਸਤੇ ਕਮਰੇ ਵੀ ਬਣੇ ਆ, ਪਰ ਇਹ ਇੱਧਰ ਵਾਲਿਆਂ ਵਾਸਤੇ ਆ, ਕਿਉਂਕਿ ਅਸੀਂ ਕਿਹੜਾ ਰਾਤ ਰਹਿਣਾ, ਤੇ ਜਾਂ ਜਿਹੜੇ ਵੀਜ਼ਾ ਲਵਾ ਕੇ ਆਉਂਦੇ ਹੋਣਗੇ ਉਹਨਾਂ ਵਾਸਤੇ।
ये कार्ड है।
ਇੱਧਰ ਵੀ ਸਰਾਂ ਬਣੀ ਆ। ਬਹੁਤ ਮਤਲਬ ਖੁੱਲ੍ਹਾ ਡੁੱਲਾ ਗੁਰੂ ਘਰ ਬਣਾਤਾ। ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਸਥਲ ਤੋਂ ਦੂਰੋਂ ਦਰਸ਼ਨ ਇਸ ਬਿਲਡਿੰਗ ਦੇ ਕਰਦੇ ਰਹੇ ਹਾਂ, ਬਿਲਡਿੰਗ ਪਾ ਕੇ ਗੁਰਦੁਆਰਾ ਸਾਹਿਬ ਦੇ। ਤੇ ਮਤਲਬ ਕਿ ਆਹ ਸਾਰਾ ਕੁਝ ਜਿਹੜਾ ਇਹ ਬਾਅਦ ਚ ਬਣਿਆ ਜਦੋਂ ਲਾਂਘਾ ਖੁੱਲ੍ਹਾ ਆ। ਤੇ ਇਹ ਗੁਰੂ ਘਰ ਦੂਰ ਤੋਂ ਦਿਸਦਾ ਸੀ। ਤੇ ਜਿਵੇਂ ਇੱਕ ਨਾਵਲ ਦੇ ਵਿੱਚ ਬਾਰਡਰ ਨਾ ਬਾਰਡਰਨਾਮਾ ਬਾਰਡਰਨਾਮਾ ਨਾਵਲ ਦੇ ਵਿੱਚ ਨਿਰਮਲ ਨਿੰਮਾ ਲੰਗਾਹ ਨੇ ਗੁਰਦੁਆਰਾ ਸਾਹਿਬ ਦੇ ਦੇ ਜ਼ਿਕਰ ਕੀਤਾ ਸੀਗਾ ਵੀ ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਵੀ ਇੰਨੀ ਕੁ ਬਿਲਡਿੰਗ ਜਿਹੜੀ ਆ ਉਹ ਬਚੀ ਆ ਗੁਰੂ ਘਰ ਦੀ, ਤੇ ਬਾਕੀ ਚਾਰ ਚੁਫੇਰੇ ਜਿਹੜਾ ਉਹ ਉਸ ਸਮੇਂ ਜਿਹੜਾ ਉਜਾੜ ਪਜਾੜ ਸੀ। ਚਲੋ ਹੁਣ ਪਰਮਾਤਮਾ ਨੇ ਕਿਰਪਾ ਕੀਤੀ, ਰੌਣਕ ਲੱਗ ਗਈ। ਇਹ ਸੰਗਤ ਪਾਕਿਸਤਾਨ ਦੀ ਵੀ ਬਹੁਤ ਆ ਰਹੀ ਇੱਥੇ ਦਰਸ਼ਨ ਲਈ। ਤੇ ਹੁਣ ਅਸੀਂ ਖੇਤਾਂ ਦੇ ਦਰਸ਼ਨ ਕਰਕੇ ਆਉਂਦੇ ਹਾਂ।
ਮੈਂ ਲਾਡ ਲਡਾਇਆ ਤੂੰ ਹਰ ਪਿਤਾ ਮਾਇਆ ਭੂਲੇ ਚੁਕੇ ਤੂੰ ਹਰ ਪਿਤਾ ਮਾਇਆ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ।
ਮਿਸਟਰ ਇਮਰਾਨ ਖਾਨ। ਇੱਧਰ ਹੈ ਬਾਬਾ ਜੀ ਦੇ ਖੇਤ, ਬਾਉਂਡਰੀ ਬਣੀ ਹੈ।
ਇੱਥੋਂ ਇੰਨਾ ਕੁ ਰਸਤਾ ਛੱਡਿਆ ਖੇਤਾਂ 'ਚ ਜਾਣ ਨੂੰ।
ਭੂਲੇ ਚੂਕੇ ਤੂੰ ਹਰ ਪਿਤਾ ਮਾਇਆ ਜਪੋ, ਭੂਲੇ ਚੂਕੇ ਤੂੰ ਹਰ ਪਿਤਾ ਮਾਇਆ। ਬੰਧਨ ਮੁਕਤ ਸੰਤੋ ਮੇਰੀ ਰਾਖੇ।
एक यात्री का यात्री कार्ड मिला है, वो जिस किसी का भी है, पाकिस्तान दर्शन सूरज मरकज से आके वसूल कर ले। शुक्रिया।
ਮੈਂ ਲਾਡ ਲਡਾਇਆ, ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ, ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ, ਤੇਰੇ ਭਰੋਸੇ ਸੰਤਨ ਕੈ ਪਾਸ। ਤੋਟ ਨ ਆਵੇ ਕਦੇ ਮੂਲ।
ਇਹ ਮਾਰਕੀਟ ਆ, ਕਾਫੀ ਦੂਰ ਤੱਕ ਆ। ਉਹ ਟੈਂਕੀ ਵੀ ਹੈਗੀ ਆ ਦੂਰ।
ਇਹ ਲੰਮੀ ਮਾਰਕੀਟ ਜਿਹੜੀ ਆ ਨਾ ਇੱਥੇ ਬਣਦੀ ਜਾ ਰਹੀ ਆ, ਤੇ ਹੋ ਸਕਦਾ ਜਦੋਂ ਅਗਲੀ ਵਾਰ ਆਈਏ ਤੇ ਸਾਰੇ ਬਾਜ਼ਾਰ ਜਿਹੜੇ ਆ ਇਹ ਵਧੀਆ ਤਰੀਕੇ ਨਾਲ ਬਣੇ ਹੋਣ। ਤੇ ਮਹਿੰਗਾਈ ਪਰ ਬਹੁਤ ਆ। ਇੱਥੇ ਇੱਕ ਮੁੰਡਾ ਹੈਗਾ, ਇਹ ਵਿਚਾਰਾ ਰੇਟ ਲੱਗਦਾ ਜਾਇਜ਼ ਲਾਊਗਾ, ਇਹਦੀ ਵਿਚਾਰੇ ਦੀ ਦੁਕਾਨ ਥੋੜ੍ਹੀ ਛੋਟੀ ਆ। ਅਸੀਂ ਇੱਧਰੋਂ ਅਸੀਂ ਐਂਟਰ ਕਰ ਜਾਂਦੇ ਹਾਂ, ਉੱਧਰੋਂ ਉਹ ਕਰ ਜਾਂਦੇ ਆ, ਤੇ ਕਿਸੇ ਤਰ੍ਹਾਂ ਦਾ ਮੁੜ ਕੇ ਇਹ ਨਹੀਂ ਆ, ਦੋਵੇਂ ਮਤਲਬ ਮੁਲਕਾਂ ਦੇ ਲੋਕ ਜਿਹੜੇ ਆ ਉਹ ਮਿਲ ਸਕਦੇ ਆ। ਪਹਿਲਾਂ ਵਾਹਗੇ ਬਾਰਡਰ ਦੇ ਉੱਤੇ ਇਕੱਠੇ ਹੁੰਦੇ ਸੀ ਪਰ ਇੱਕ ਦੂਜੇ ਨੂੰ ਮਿਲ ਨਹੀਂ ਸਕਦੇ, ਪਰ ਇੱਥੇ ਇਹ ਆ ਕੇ ਮਿਲ ਸਕਦੇ ਆ। ਸੋ ਇਹ ਦਰਸ਼ਨੀ ਡਿਉਢੀ ਤੇ ਇੱਥੇ ਜਿਹੜੇ ਆ ਉਹ ਜੋੜੇ ਜਮ੍ਹਾਂ ਹੁੰਦੇ ਆ। ਲਓ ਜੀ, ਅੱਜ ਦਾ ਦਿਨ ਜਿਹੜਾ ਬਹੁਤ ਵਧੀਆ ਰਿਹਾ ਤੇ ਇੱਥੇ ਬਹੁਤ ਖੁੱਲ੍ਹਾ ਡੁੱਲਾ ਖੁੱਲ੍ਹੀ ਡੁੱਲੀ ਜਗ੍ਹਾ ਬਣ ਗਈ ਆ। ਲਓ ਜੀ, ਫੌਜੀ ਸਾਹਿਬ ਨੇ ਦੱਸਿਆ ਵੀ ਤੁਸੀਂ ਉੱਥੇ ਜਾ ਸਕਦੇ ਹੋ, ਅੰਗੀਠਾ ਸਾਹਿਬ ਗੁਰਦੁਆਰਾ ਉਹ ਵੀ, ਤੇ ਸੋ ਦਰਸ਼ਨ ਉੱਥੇ ਵੀ ਕਰ ਆਉਂਦੇ ਹਾਂ, ਅਜੇ ਟਾਈਮ ਹੈਗਾ। ਇੱਧਰ ਇਹ ਗੁਰੂ ਸਾਹਿਬ ਦੀ ਖੇਤੀ, ਉਹ ਮੋਟਰ ਵੀ ਲੱਗੀ ਆ। ਨਿਸ਼ਾਨ ਸਾਹਿਬ ਆ ਖੰਡਾ ਬਣਿਆ, ਇਹਨੂੰ ਨਿਸ਼ਾਨ ਸਾਹਿਬ ਕਹਿ ਰਹੇ। ਬਾਈ ਦੀ ਖੇਤੀ ਆ ਇਹ ਸਾਰੀ ਜਿਹੜੀ ਆ ਦਰਸ਼ਨ ਕਰਨ ਯੋਗ ਹੀ ਛੱਡੀ ਆ। ਇੱਧਰ ਨੂੰ ਸੰਗਤ ਆਉਂਦੀ ਨਹੀਂ ਆ। ਇਹ ਗੁਰਦੁਆਰਾ ਅੰਗੀਠਾ ਸਾਹਿਬ ਆ, ਜਿੱਥੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਅੱਧੀ ਚਾਦਰ ਪਾੜੀ ਸੀ ਉਹਦਾ ਆਂਦੇ ਵੀ ਇੱਧਰ ਸੰਸਕਾਰ ਕੀਤਾ। ਅੱਗੇ ਬਾਬਾ ਜੀ ਦੇ ਬਾਗ ਆ ਤੇ ਇਹ ਖੇਤਾਂ ਦੇ ਵਿੱਚ ਹੀ ਆ। ਅੱਗੇ ਤੁਸੀਂ ਆ, ਤੁਸੀਂ ਦੇ ਨਾਲ ਨਾਲ ਸੁਰੱਖਿਆ ਪ੍ਰਬੰਧ।
ਇਹ ਗੁਰਦੁਆਰਾ ਅੰਗੀਠਾ ਸਾਹਿਬ। ਵਾਹਿਗੁਰੂ ਸੱਚਾ ਪਾਤਸ਼ਾਹ। ਇਹ ਵੀ ਇੱਕ ਰਸਤਾ ਜਿਹੜਾ ਗੁਰੂ ਕੇ ਬਾਗ ਨੂੰ ਜਾਂਦਾ। ਵਾਹਿਗੁਰੂ ਸੱਚਾ ਪਾਤਸ਼ਾਹ। ਇਹ ਹੈ ਜੀ ਅੰਗੀਠਾ ਸਾਹਿਬ। ਚਲੋ ਜੀ, ਆਪਾਂ ਹੁਣ ਵਾਪਸ ਚੱਲੀਏ, ਦੂਜੀ ਵਾਰ ਇਕੱਠੇ ਆਵਾਂਗੇ, ਫੇਰ ਖੁੱਲ੍ਹੇ ਦਰਸ਼ਨ ਮੇਲੇ ਕਰਾਂਗੇ। ਹੁਣ ਟਾਈਮ ਹੋਣ ਵਾਲਾ ਤੇ ਜਲਦੀ ਜਲਦੀ ਵਾਪਸ ਹੋ ਜਾਈਏ। ਇਹ ਰਸਤੇ ਵਿੱਚ ਬਣਾਏ ਆ ਸੈਰ ਕਰਨ ਵਾਸਤੇ ਸੰਗਤ ਦੇ। ਵੈਸੇ ਮੈਂ ਆਪਣੇ ਕੋਲੋਂ ਹੀ ਕਹੀ ਜਾਣ ਡਿਆ, ਪਤਾ ਨਹੀਂ ਇਹ ਕਾਹਦੇ ਲਈ ਬਣਾਏ ਆ, ਪਰ ਲੱਗਦਾ ਇਹੀ ਹੈ ਕਿ ਸੈਰ ਕਰਨ ਲਈ ਹੋਣੀ। ਇੱਥੇ ਖੁੱਲ੍ਹਾ ਡੁੱਲਾ ਮਾਹੌਲ ਕਾਫੀ ਆ। ਆਹ ਵੇਖੋ ਇੱਧਰਲੇ।
ਇਹ ਮੱਕੀ ਹੈ।
ਹਾਂਜੀ, ਇਹ ਕੀ ਚੀਜ਼ ਆ?
ਮੱਕੀ। ਮੱਕੀ ਮੱਕੀ।
ਆ ਮੱਕੀ ਮੱਕੀ। ਲਓ ਜੀ, ਇੰਡੀਆ ਆ ਗਏ ਫਿਰ। ਦਰਸ਼ਨ ਮੇਲੇ ਵੀ ਖੁੱਲ੍ਹੇ ਹੋਏ।
ਨਹੀਂ, ਦਰਸ਼ਨ ਮੇਲੇ ਖੁੱਲੇ ਕਰਕੇ ਉੱਥੇ ਉਤਰਾ ਬਹਿਣਾ ਸੀ, ਕਈ ਲੇਟ ਵੀ ਹੁੰਦੇ ਆ ਜਾਂ ਵੀ ਬੱਸਾਂ ਜਿਹੜੀਆਂ ਆਈ ਜਾਂਦੀਆਂ ਜਿਹੜੀ ਚਾਰ ਵਜੇ ਵਾਲੇ ਆ।
ਹਾਂ, ਚਾਰ ਵਜੇ ਤੱਕ ਟਾਈਮ ਆ। ਹਾਂ, ਟਾਈਮ ਵੇਖ ਭਲਾ। ਹਾਂ, ਫਿਰ ਹੁਣ ਤੁਰਨ ਹੀ ਵਾਲੇ ਸਾਰੇ। ਅੱਛਾ ਗੱਲ, ਲਓ ਜੀ, ਦਰਸ਼ਨ ਮੇਲੇ ਹੋ ਗਏ ਆ ਕਰਤਾਰਪੁਰ ਸਾਹਿਬ ਦੇ ਤੇ ਹੁਣ ਵਾਪਸ ਆ ਗਏ ਆ। ਕਮਲਜੀਤ ਸਿੰਘ ਦਾ ਵਿਸ਼ੇਸ਼ ਧੰਨਵਾਦ, ਵਿਸ਼ੇਸ਼ ਧੰਨਵਾਦ ਜਨਕਰਾਜ ਸਰੰਗਲ ਜੀ ਸਾਡੇ ਏਵੀਐਮ ਸਾਹਿਬ, ਜਿਨ੍ਹਾਂ ਨੇ ਪੰਜ ਹਜ਼ਾਰ ਰੁਪਈਆ ਪਾਇਆ। ਕਮਲਜੀਤ ਦਾ ਵਿਸ਼ੇਸ਼ ਧੰਨਵਾਦ ਤਾਂ ਵੀ ਇਹ ਗੱਡੀ 'ਚ ਮੇਰੇ ਨਾਲ ਆਇਆ ਤੇ ਤੇਲ ਵੀ ਨਹੀਂ ਪਾਇਆ। ਪਾਉਣਾ ਵਾ?
ਖਵਾ ਲਾਂਗੇ।
ਲਓ ਤੁਹਾਡੀ ਭਲੀ, ਧੰਨਵਾਦ ਵਾਪਸ ਤੇ ਧੰਨਵਾਦ ਤੇ ਕਰਾ ਲਾ ਫੇਰ ਤੇਲ ਵੀ।
ਧੰਨਵਾਦ ਤੇਰਾ ਕੰਮ, ਧੰਨਵਾਦ ਤੇ ਰੱਖ, ਧੰਨਵਾਦ ਤੇ ਰੱਖ ਤੂੰ, ਕੋਈ ਨਹੀਂ।
ਧੰਨ ਧੰਨਵਾਦ ਰੱਖ ਤੂੰ।
ਓਹੋ, ਹਾਂ ਧੰਨਵਾਦ। ਚੱਲ ਤੇਰਾ ਫੇਰ ਵੀ ਤੇਰਾ ਧੰਨਵਾਦ ਯਾਰ, ਜੇ ਤੇਲ ਵੀ ਪਾ ਲਿਆ, ਕਿਹੜੀ ਗੱਲ।
ਹਾਂ, ਗੱਡੀਆਂ ਇੱਧਰ ਲਾ ਲਈ ਆ।
ਗੱਡੀ ਇੱਧਰ ਵਾ। ਅੱਛਾ, ਤੇ ਵਿਸ਼ੇਸ਼ ਧੰਨਵਾਦ ਆ ਸੈਲਫੀ ਸਟਿੱਕ ਇੱਕ ਵੀਰ ਨੇ ਦਿੱਤੀ ਸੀ, ਮਨਜਿੰਦਰ ਸਿੰਘ ਘੁਮਾਣ ਨੇ, ਉਹਦਾ ਵੀ ਧੰਨਵਾਦ। ਤੇ ਇੱਕ ਵੀਰ ਹਰਵਿੰਦਰ ਸਿੰਘ ਬਮਰਾਹ ਐਮਟੈਲ ਵਾਲਾ, ਉਹਨੇ ਕੋਈ ਪੈਸਾ ਨਹੀਂ ਲਿਆ ਮੇਰੇ ਕੋਲ ਜਿਹੜੀ ਸਲਿੱਪ ਕੱਢ ਕੇ ਦੇਣ ਦਾ। ਹਾਂਜੀ, ਇਸ ਕਰਕੇ ਉਹਦਾ ਵੀ ਧੰਨਵਾਦ। ਤੇ
ਅੱਛਾ, ਮੁਫਤ ਵਾਲਿਆਂ ਦਾ ਧੰਨਵਾਦ ਆ, ਮੁਫਤ ਵਾਲਿਆਂ ਦਾ ਧੰਨਵਾਦ।
ਹੈਂ ਜਿੰਨੇ ਸਾਰੇ ਫ੍ਰੀ ਵਾਲੇ ਬੰਦੇ ਵੀਰ ਵਾ, ਉਹ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ ਇੱਥੇ ਆਉਣ 'ਚ। ਤੇ ਮੇਰੀ ਮਨ ਦੀ ਜਿਹੜੀ ਤਮੰਨਾ ਪੂਰੀ ਹੋ ਗਈ। ਪਾਸਪੋਰਟ ਬਣਾਉਣ ਵਾਲਿਆਂ ਵੀਰਾਂ ਸਾਰਿਆਂ ਦਾ ਧੰਨਵਾਦ।
ਧੰਨਵਾਦ ਕੀ ਸਾਰੀ ਕਹਿੰਦਾ ਰੇ ਵੀ
ਨਹੀਂ, ਧੰਨਵਾਦ ਹੀ ਸਰਨਾ, ਹੋਰ ਕੀ ਮੈਂ ਕਰਾਂ ਦੱਸ।
ਆ ਮਗਰ ਹਲਾ।
ਇਹ ਪਿੱਛੇ ਰੱਖ ਦੇ ਹੁਣ, ਬਾਰੀ ਖੋਲ੍ਹਣੀ ਪੈਣੀ ਆ। ਤੇ ਹੁਣ ਵੀਡੀਓ ਕਰੀਏ ਖਤਮ, ਕਿਉਂਕਿ ਬੜਾ ਮਜ਼ਾ ਆਇਆ ਕਰਤਾਰਪੁਰ ਸਾਹਿਬ ਜਾਣ ਦਾ, ਬੇਹੱਦ ਆਨੰਦ ਆਇਆ, ਜਨਾਰੇ ਆ ਗਏ ਆ। ਤੇ ਚਲੋ ਜੀ ਹੁਣ।
ਵਾਹਿਗੁਰੂ।